ਹੈਲੋ।
ਹੈਲੋ।
ਚੰਨੀ।
ਕੀ ਹਾਲ ਹੈ ਮੇਰੇ ਮਿੱਠੇ ਦਾ?
ਮਿੱਠੇ ਦਾ ਹਾਲ ਤੈਨੂੰ ਕੀ ਦੱਸੂ ਚੰਨੀ, ਬਸ ਠੀਕ ਹੈ।
ਚੱਲ ਫਿਰ ਮਿਲਦੀ ਹਾਂ, ਕੋਈ ਦੇਖ ਵੀ ਨਾ ਲਏ।
ਚੰਨੀ, ਤੈਨੂੰ ਪਤਾ ਹੈਗਾ ਮੇਰੀ ਆਦਤਾਂ ਦਾ।
ਚੰਗਾ ਮਿੱਠੇ।
ਇੱਕ ਮਿੱਠਾ ਤੂੰ ਕਰ ਦੇ।
Love you, miss you.
ਆਏ, ਇੱਕ ਹੋਰ। ਆਏ ਹਾਏ।
ਇਹ ਹੈ ਕੀ ਦਾ ਮੇਰਾ ਛਾਲਾ ਵਿਆਹ ਦੇ ਟੈਂਟ ਜਿੱਡਾ ਹੈ। ਮੈਂ ਐਤਕੀ ਜੇ ਕਿਸੇ ਦੇ ਵਿਆਹ ਆ ਗਿਆ ਨਾ, ਟੈਂਟ ਨਹੀਂ ਕਿਸੇ ਨੂੰ ਕਿਰਾਏ ਤੇ ਲੈਣ ਦਿੰਦਾ। ਇਹੀ ਕਹਿ ਦੂੰ ਵੀ ਸਾਡੇ ਘਰੋਂ ਬੁੱਕ ਕਰ ਲਓ। ਖੋਲ ਦਿੰਨਾ ਹੋਰ ਇਹਨੂੰ। ਪਾ ਪਾ, ਪੀ ਪੀ। ਆਹ, ਪੈ ਗਿਆ। ਉਹ ਡਿੱਗ ਵੀ ਨਾ ਜਾਵੇ ਓਏ। ਹਾਂ, ਪੈ ਗਿਆ। ਪੈਂਡਾ ਯਾਰ, ਭਰਿੰਡਾ ਵੀ ਨਾ ਵਜਣ, ਪੀਲੇ ਰੰਗ ਦਾ।
ਮੇਰੇ ਯਾਰ ਕੋਲੇ ਜਾਣਾ, ਚੁੱਪੇ ਕੋਲੇ। ਚੁੱਪੇ ਬਿਨਾਂ ਕਿੱਥੇ ਜੀ ਲੱਗਦਾ ਹੈ? ਚੁੱਪੇ ਓਏ।
ਤਾਰ ਨੀਵੀਂ ਹੋ ਗਈ। ਆਏ ਆ ਗਈ ਆਏ।
ਓਏ ਸੱਪ ਆ ਗਿਆ ਓਏ, ਓਏ ਸੱਪ ਆ ਗਿਆ ਓਏ, ਓਏ ਮਰ ਗਿਆ ਓਏ, ਓਏ ਓਏ।
ਹਾਂ ਓਏ।
ਓਏ ਓਏ ਆ ਕੀ ਆ ਓਏ? ਮੇਰਾ ਸਾਲਾ ਜਾਨ ਕੱਢਤੀ ਹੁੰਦੀ, ਮੈਂ ਕਿਹਾ ਸੱਪ ਪੈ ਗਿਆ ਮੇਰੇ ਤੇ ਗਲੇ 'ਚ।
ਓਏ ਉਹ ਪਾਗਲ ਬੰਦੇ, ਸੱਪ ਨਹੀਂ ਹੈਗਾ।
ਹਾਂ।
ਆ ਦੇਖ, ਇਹ ਨਿੰਬੂ ਨਿਚੋੜਾ ਹੈ ਨਵੇਂ ਜ਼ਮਾਨੇ ਦਾ।
ਓਏ ਨਾ।
ਹੋਰ?
ਓਏ ਨਿੰਬੂ ਨਿਚੋੜ ਨਹੀਂ ਹੈਗਾ।
ਹੋਰ ਕੀ ਹੈ?
ਇਹ ਦੇਖ, ਇਹ ਐਂ ਕਰਕੇ ਨਾ ਇਹ ਦੁੱਧ ਪੁੰਨੀ ਹੈ, ਜਿਵੇਂ ਦੋ ਦੋ ਡੋਲੂਆਂ 'ਚ ਇਕੱਠਾ ਦੁੱਧ ਪਾਣਾ ਹੋਵੇ ਨਾ।
ਇਹ ਚੱਲ ਠੀਕ ਹੈ। ਓਏ ਇਹ ਨਿੰਬੂ ਨਿਚੋੜ ਹੈ, ਵੱਡੇ ਨਿੰਬੂ ਸੰਤਰੇ ਸੁੰਤਰਿਆਂ ਦਾ ਜੂਸ ਕੱਢਦੀ ਹੈ, ਵੀ ਘਰੇ ਜੂਸ ਕੱਢਣਾ ਹੋਵੇ ਸੰਤਰਿਆਂ ਦਾ, ਉਹ ਹੈ।
ਨਾ ਯਾਰ, ਮੈਨੂੰ ਤਾਂ ਲੱਗਦਾ ਕੁਝ ਹੋਰ ਇਹ ਚੀਜ਼ ਹੈ ਇਹ।
ਦੱਬ ਕੇ।
ਹੈਂ, ਉੱਤੋਂ ਰੰਗ ਦੇਖ ਲੈ ਇਹਦਾ ਕਿਹਾ ਜਿਹਾ ਲਾਲ ਲਾਲ ਜਿਹਾ ਹੈ ਨਾ, ਲਹੂ ਵਰਗਾ ਰੰਗ ਹੈ।
ਲਾ ਲਾ ਨਾ, ਪਰ ਉਹ ਐ ਵੀ ਜੇ ਨਿੰਬੂ ਨਿਚੋੜ ਦਾ ਰੰਗ ਤਾਂ ਨਹੀਂ ਲਾਲ ਹੋਊਗਾ ਨਾ ਪੁੰਨੀ ਦਾ।
ਹਾਂ ਹਾਂ।
ਕਿਤੇ ਨਹੀਂ ਜਾਂਦੇ ਆਪਾਂ। ਆਪਾਂ ਐਂ ਕਰਦੇ ਹਾਂ, ਭਾਬੀ ਨੂੰ ਪੁੱਛ ਲਈਏ, ਕੀ ਪਤਾ ਉਹਦੇ ਨਾ, ਮੇਰੀ ਤਾਂ ਸੁਣ ਲੈ, ਕੀ ਪਤਾ ਉਹ ਨਾਲ ਲਿਆਈ ਹੋਵੇ।
ਓ ਨਾ। ਹਾਂ।
ਉਹ ਸਮਾਨ ਨਹੀਂ ਦਿੰਦੀ ਹੁੰਦੀ ਬੁੜੀਆਂ ਨੂੰ। ਮੈਨੂੰ ਬਾਈ ਕਹਿੰਦਾ ਸੀ, ਕਹਿੰਦਾ ਸਮਾਨ ਲਿਆ, ਸਮਾਨ ਆਇਆ ਤੇਰੀ ਭਾਬੀ ਨੂੰ, ਭਾਂਡੇ ਭੁੰਡੇ।
ਓਏ ਮੇਰੀ ਗੱਲ ਸੁਣ ਲੈ, ਇਹ ਲਾਲ ਰੰਗ ਦੀ ਹੈ, ਪਤਾ ਨਹੀਂ ਕੀ ਚੀਜ਼ ਹੈ ਕੀ ਨਹੀਂ, ਚਾਹ ਭੁੰਨੀ ਹੈ ਕੀ ਹੈ।
ਹਾਂ। ਓਏ ਭਾਬੀ ਦੇ ਭਾਂਡਿਆਂ ਦਾ, ਭਾਂਡਿਆਂ ਚੋਂ ਆਈ ਹੈ।
ਓਏ ਨਹੀਂ, ਭਾਂਡੇ 'ਚ ਨਹੀਂ ਹੈਗੀ, ਉਹ ਗਲ ਪੈ ਜੂਗੀ ਆਪਣੇ, ਤੂੰ ਪੰਗਾ ਨੂੰ ਪੰਗਾ ਲੈਂਦਾ।
ਓਏ ਆ ਜਾ।
ਆ ਸਿਆਣੇ ਬੰਦੇ ਨੇ ਪੁੱਛਾਂਗੇ। ਆ ਜਾ ਭੈਣ ਦਾ ਯਾਰ, ਮੰਨ ਲਿਆ ਕਰ ਕਿਸੇ ਕੰਜਰ ਦੀ।
ਹੈਂ? ਓਏ ਓਏ ਨਾ
ਓਏ ਆ ਜਾ ਤੂੰ, ਆ ਜਾ ਓਏ ਆ ਜਾ।
ਆ ਜਾ।
ਨਾ ਚਾਹ ਉਹੀ ਢਿੰਗਰੀ ਜਾਂਦਾ ਹੁੰਦਾ ਹੈ।
ਓਏ ਓਏ ਬਾਈ ਤੂੰ ਪੁੱਛਦਾ ਓਏ।
ਅੱਛਾ।
ਉਹ ਕਿੱਧਰ ਫਿਰਦੇ ਹੋ?
ਓਏ ਛੱਜੂ, ਓਏ ਉਹ ਦੱਸੀ ਕੀ ਹੈ?
ਉਹ ਸਾਲੇ, ਆ ਕਿੱਧਰ ਚੱਕੀ ਫਿਰਦੇ ਹੋ?
ਇਹ ਬਾਈ ਉਹ ਨਹੀਂ ਹੈਗੀ ਨਿੰਬੂ ਨਿਚੋੜ, ਇਹ ਕਹਿੰਦਾ ਪੁੰਨੀ ਹੈ।
ਸੜਕ ਪੁੰਨੀ ਹੈ ਇਹ, ਐਨਾ ਮੌਸ ਖਰਾਬ ਹੋ ਜੂਗੀ।
ਉਹ ਤੂੰ ਆਪਦਾ ਕੰਮ ਕਰ ਓਏ, ਸਾਲੇ ਬੌਲੇ ਕੰਜਰ ਦੇ।
ਨਿੰਬੂ ਨਿਚੋੜ ਹੈ। ਉਹ ਬਾਈ ਤਾਂ ਖੋ ਕੇ ਲੈ ਗਿਆ, ਮੈਂ ਤਾਂ ਨਿੰਬੂ ਲਿਆਉਂਦਾ ਸੀ ਨਿਚੋੜਨ ਵਾਸਤੇ।
ਕਿੱਥੋਂ ਪਾਗਲ ਬੰਦੇ ਨਾਲ ਬਾਹ ਪੈ ਗਿਆ ਆਪਣੇ। ਉਹ ਤੂੰ ਵਗ ਜਾ ਅੱਗੇ।
ਇਹ ਕਾਹਤੋਂ ਮੱਥੇ ਫਿਰਦਾ ਇਹ?
ਤੇਰੇ ਕਰਕੇ ਹੋਇਆ। ਤੂੰ ਕਹਿੰਦਾ ਝਾੜੇ ਬੰਦੇ ਦੀ ਰਾਇ ਲਵਾਂਗੇ, ਉਹ ਲੈ ਗਿਆ। ਇਹ ਆਪ ਪੀਊਗਾ, ਬੇਈਮਾਨ ਹੈ ਇਹਦੇ ਮਨ ਚ ਵੀ ਮੈਂ ਕੱਲਾ ਪੀਊਂਗਾ ਵੱਡੇ ਨਿੰਬੂ ਨਿਚੋੜ ਕੇ।
ਚੱਲ ਕੋਈ ਨਾ, ਸੜਿਆ ਹੋਇਆ ਤਾਂ।
ਹਾਂ, ਬੇਈਮਾਨ ਨਾ।
ਡਾਕਟਰ ਦੀ ਰਾਏ ਲੈ ਕੇ ਆਵਾਂ, ਪਰ ਵੀਰ ਡਾਕਟਰ ਸਿਆਣਾ ਹੈ, ਕੋਈ ਚੰਗੀ ਰਾਏ ਦੇ ਦੂਗਾ। ਇੱਧਰਲਾ ਡਾਕਟਰ ਤਾਂ ਰੌਲਾ ਪਾ ਦੂ ਜੇ ਉਹਨੂੰ ਗੱਲ ਦੱਸਤੀ। ਉਹ ਸਮਝਦਾਰ ਹੈ, ਕੋਈ ਤਾਂ ਹੱਲ ਕਰੂਗਾ ਮੇਰਾ।
ਹਾਏ, ਪਤਾ ਨਹੀਂ ਅਰੋੜਾ ਕਿਵੇਂ ਹੋਏਗਾ, ਮੇਰੇ ਬਿਨਾਂ ਕਿੱਦਾਂ ਰਹਿੰਦਾ ਹੋਣਾ ਉਹ। ਉਹਦੇ ਤੇ ਵਿਚਾਰੇ ਦਾ ਮੇਰੇ ਬਿਨਾਂ ਕੋਈ ਵੀ ਨਹੀਂ ਹੈ। ਵਿਚਾਰੇ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੋਣਾ। ਚਿੱਤ ਤਾਂ ਮੇਰਾ ਵੀ ਨਹੀਂ ਲੱਗਦਾ ਉਹਦੇ ਬਿਨਾਂ। ਕੀ ਕਰਾਂ? ਹਾਏ, ਕਿੰਨੇ ਸੋਹਣੇ ਦਿਨ ਸੀਗੇ। ਅਰੋੜਾ ਮੈਨੂੰ ਰੋਜ਼ ਮਿਲਦਾ ਸੀ, ਮੇਰੇ ਬਿਨਾਂ ਇੱਕ ਪਲ ਨਹੀਂ ਸੀ ਰਹਿੰਦਾ।
ਲੈ ਬਾਈ ਮਾਸੀ ਵਾਲੇ ਕਿੰਨੀ ਕੁ ਪਾਵਾਂ?
ਐਵੇਂ ਨਿਉ ਕਰੀ ਫਿਰ, ਮੇਰੀ ਗੱਲ ਸੁਣ, ਜਮਾ ਥੋੜੀ ਜਿਹੀ ਪਾਈ ਯਾ ਹੈਗੀ ਆ ਦੇਖ ਘਰ ਕੀ ਦਾਰੂ, ਇਸ ਦੇ ਹੈਗੇ ਆ ਚੱਕਰ ਜ਼ਿਆਦੇ, ਤੈਨੂੰ ਪਤਾ ਮੇਰੇ ਹੈਗੇ ਆ ਘੱਟ, ਦੂਰ ਚਾਲ ਹੈ, ਇਹ ਨੀ ਡਿੱਗ ਡਿੱਗ ਜਿਆ ਕਰਾਂ, ਇਹ ਜਮਾ ਤੋਕਾ ਕਬਾੜ ਜਮਾ
ਅੱਛਾ, ਇੱਕ ਤਾਂ ਤੂੰ ਚਿੜੀ ਦੀ ਅੱਖ 'ਚ ਨਹੀਂ ਸੀਸੀ ਲੈ ਕੇ ਆਇਆ, ਇਹ ਕੀ ਕਰੂਗੀ ਆਪਾਂ ਨੂੰ ਦੋਨਾਂ ਨੂੰ?
ਯਾ ਇਹ ਦੋਨਾਂ ਦੇ ਲੱਤਾਂ ਭਰਾ ਚੱਕ ਦੇਗੀ ਜੇ ਦੋਨਾਂ ਨੇ ਪੀ ਲਿਆ। ਜਮਾ ਥੋੜੀ ਥੋੜੀ ਜਿਹੀ ਪਾ।
ਅੱਛਾ,
ਹਾਂ, ਬਾ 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 ਬਾ।
ਬਹੁਤ ਆ ਦੇਖ, ਉਹ ਹੌਲੀ ਪੀ ਲਾ।
ਕਿਉਂ ਨਿਉ ਉਧਰ ਤੜੀਆਂ ਲਾ ਦੇ,
ਅੱਛਾ
ਥੋੜੀ ਥੋੜੀ ਪਾਈ ਆ, ਤੈਨੂੰ ਦੱਸੋ ਗੱਲ ਮੈਂ ਫਿਰ। ਕਿਉਂ ਦੇ ਨਾ ਯਾਰ, ਇਹਨਾਂ ਦਾ ਅੱਧੇ ਬੇੜੀਆਂ ਲੱਤਾਂ ਤੋਂ ਉੱਪਰਾਂ ਕਰਦੀਆਂ ਨੇ ਕਿਹੜਾ ਤੂੰ ਦੂਰੀ ਕੱਢ ਵੀ ਹੈ, ਦੂਰੀ ਕੱਢ ਕੇ ਰੱਖਿਆ ਕਰ। ਮੈਂ ਤੈਨੂੰ ਪਤਾ ਮਾਲ ਆਪਾਂ ਵਧੀਆ ਹੀ ਰੱਖਿਆ ਕਰ, ਮਾੜੀ ਧੂੜੀ ਚੀਜ਼ ਗਿਆ ਪੱਤ ਨਹੀਂ ਲਾਉਂਦੇ।
ਅੱਛਾ,
ਆ ਜਾ ਉਰੇ, ਆ ਜਾ ਉਰੇ, ਚੱਕਰ ਜਾਣ ਲੱਗ ਗਏ ਨੇ ਹੈ, ਮੈਂ ਤੈਨੂੰ ਕਿਹਾ ਤਾ।
ਹਾਂ, ਸ਼ੇਰੇ ਚੱਕਰ ਲੱਗ ਗਏ।
ਆ ਜਾ ਇੱਧਰ ਆ ਜਾ। ਪਰਜਾ ਪਰਜਾ ਆਰਾਮ ਨਾਲ ਸੋਇਆ ਕੋਈ ਯਾਰ, ਆਪੇ ਠਾ ਲਵਾਂ ਤੈਨੂੰ, ਲੈ ਯਾਰ ਸੁਪਨਾ ਬਾਈ ਜਾ।
ਅੱਛਾ,
ਪਰਜਾ ਪਰਜਾ ਪਰਜਾ, ਕੋਈ ਚੱਕਰ ਨਹੀਂ। ਕਿਉਂ ਜੋ ਬੋਲ ਮਾਰ ਲਈ ਜਦੋਂ ਹੋਰ ਲੈਣੇ ਉਹਨੇ ਛੋੜ ਤੂੰ।
ਕੋਈ ਨਾ ਕੋਈ ਨਾ।
ਨਹੀਂ, ਇਹ ਤਾਂ ਫਿਰ ਕਮਾਲ ਦੀ ਚੀਜ਼ ਆ ਆਪਣੀ। ਲੈ ਵੀ ਆਪਾਂ ਤੋਂ ਕਰੀਏ ਜਿਹੜਾ ਕੰਮ ਕਰਨਾ ਦਾ। ਹਾਂ, ਲੈ ਵੀ ਰੋੜਾ ਸਿਆ
ਮਾਸੀ ਵਾਲਿਆ, ਉਹ ਮੰਜਾ ਘੁੰਮੀ ਜਾਂਦਾ ਓਏ।
ਤਾਂ ਹੁਣ ਤੰਗ ਨਾ ਕਰ, ਮੈਂ ਰੱਬ ਨਾਲ ਬਿਲਤੀ ਲਾਉਂਗਾ ਹੁਣ ਮੈਂ, ਤਾਂ ਮੈਨੂੰ ਤੰਗ ਨਾ ਕਰ, ਤੂੰ ਸੋ ਜਾ ਹੁਣ।
ਅੱਛਾ, ਹਾਂ ਹਾਂ।
ਨਜ਼ਾਰੇ ਆ ਰਹੇ। ਬਸ ਦੂਜੇ ਪੇਗ ਮੈਂ ਤੈਨੂੰ ਜਮਾ ਪਰੀਆਂ ਨਾਲ ਗੱਲਾਂ ਕਰਵਾ ਦੇ ਪਰੀਆਂ। ਲੈ ਵੀ ਰੋੜਾ ਸਿਆ, ਇੱਕ ਲੱਤ ਤੋਂ ਹੁਣ ਤੇਰੀ ਰੱਬ ਨੇ ਖੋਹ ਲਈ ਹੈ ਨਾ, ਜਿਵੇਂ ਕਹੇ ਵੀ ਸ਼ੁਰੂ ਕੁਝ ਤਰ੍ਹਾਂ ਗਿਆ ਗਿਆ, ਇੱਕ ਨੂੰ ਤੂੰ ਐ ਰੱਖਿਆ ਕਰ ਵਧੀਆ ਬਣਾ ਕੇ ਹਨਾ, ਕੀ ਪਤਾ ਕਦੋਂ ਭੱਜਣਾ ਪੜ ਜਾ।
ਓਏ ਹਾਂ ਵੀ ਭਗਤਾ, ਕਿਵੇਂ ਫਣ ਜਾ ਸੁੱਟੀ ਜਾਂਦਾ?
ਉਹ ਠੀਕ ਹੈ ਬਾਬਾ, ਉਹ ਤਾਂ ਪਰ ਫਣ ਵਾਲੀ ਗੱਲ ਤੈਨੂੰ ਕਿੱਥੋਂ ਪਤਾ ਲੱਗ ਗਈ?
ਉਹ ਮੈਂ ਤਾਂ ਮੂੰਹ ਦੇਖ ਕੇ ਹੀ ਦੱਸ ਦਨਾ ਵੀ ਬਿਮਾਰੀ ਕੀ ਐ। ਆ ਜਾ, ਬਹਿ ਜਾ, ਤੈਨੂੰ ਦੰਨੇ ਆ ਕੋਈ ਤੇਲ ਉਹ ਮਾਲਸ ਵਾਸਤੇ, ਬਹਿ ਜਾ।
ਬਾਬਾ, ਉਹ ਦੁੱਖ ਤੈਨੂੰ ਕੋਈ ਮੈਂ ਨਹੀਂ ਦੱਸਿਆ, ਤੂੰ ਮਾਲਸ ਵਾਸਤੇ ਕਾਹਦਾ ਤੇਲ ਦੇ ਦੇਗਾ ਮੈਨੂੰ?
ਉਹ ਬੱਚਾ, ਤੂੰ ਦੁੱਖ ਦੱਸ, ਉਹ ਬਾਬਿਆਂ ਕੋਲੇ ਕਿਹੜੀ ਬਿਮਾਰੀ ਦਾ ਇਲਾਜ ਨਹੀਂ ਹੈਗਾ। ਉਹ ਤੈਨੂੰ ਐਸੀ ਦਵਾਂਗੇ ਦਵਾਈ, ਤੂੰ ਪਾ ਦੇਂਗਾ ਤਬਾਹੀ।
ਸੱਚੀ ਗੱਲ ਹੈ ਬਾਬਾ?
ਪੱਕੀ ਗੱਲ ਐ। ਮੈਂ ਕਿਹਾ ਐ ਨਾਗ ਦਿਆ ਬੱਚਾ, ਤੈਨੂੰ ਖਾਂਦੇ ਨਹੀਂ, ਪੀਂਦੇ ਨਹੀਂ, ਵੜਦੇ ਨਹੀਂ, ਟੁਕਦੇ ਨਹੀਂ, ਪਾਉਂਦੇ ਲੈਂਦੇ ਨਹੀਂ, ਤੇਰਾ ਕਰਦੇ ਆ ਬਾਕਾ, ਤੇਰੇ ਲਾਉਂਦੇ ਆ ਠਾਕਾ। ਲੈ ਵੀ ਪੁੱਤਰਾ, ਡਾਂਗ ਜਿੱਡਾ ਹੋ ਕੇ ਆ ਜਾ, ਸੋਟੀ ਜਿੱਡਾ ਹੋ ਕੇ ਆ ਜਾ, ਬੈਠਾ ਬਗਲੀ ਚ ਕੁੰਡਲ ਮਾਰ, ਤੈਨੂੰ ਪੰਜਾਂ ਪੀਰਾਂ ਦੀ ਮਾਰ ਨਿਕਲ।
ਕਿੰਨੇ ਦਿਨ ਹੋ ਗਏ ਅਰੋੜੇ ਨਾਲ ਗੱਲ ਨਹੀਂ ਹੋਈ। ਗੱਲ ਕਰਕੇ ਦੇਖਦੀ ਆ, ਕਿੱਥੇ ਉਹ ਮੇਰੇ ਬਿਨਾਂ ਪਲ ਨਹੀਂ ਸੀ ਰਹਿੰਦਾ। ਹੁਣ ਤੇ ਗੱਲ ਵੀ ਨਹੀਂ ਹੋਈ, ਪਤਾ ਨਹੀਂ ਜਿੰਦਾ ਹੈ ਕਿ ਮਰ ਗਿਆ।
ਜਾਣ ਦੇ ਦੂਰ ਤੱਕ ਲੰਬਾ ਲੰਬਾ ਪੂਰਾ। ਯਾਰ ਫੋਨ ਜਾਂ ਕਿਸ ਦਾ ਆ ਗਿਆ, ਕਈ ਵਾਰੀ ਕੰਪਨੀ ਵਾਲੇ ਵੀ ਕਰਦੇ ਆ। ਚੱਲ ਚਾ ਕੇ ਲਿਆ ਯਾਰ, ਇੱਕ ਤੇ ਬਹਿਣ ਘਰ ਦੀ ਸਕਰੀਨ ਜੀ ਫੂਟ ਰਹੀ ਹੈ। ਹੈਲੋ।
ਹੈਲੋ।
ਚੰਨੀ।
ਕੀ ਹਾਲ ਹੈ ਮੇਰੇ ਮਿੱਠੇ ਦਾ?
ਮਿੱਠੇ ਦਾ ਹਾਲ ਤੈਨੂੰ ਕੀ ਦੱਸੂ ਚੰਨੀ, ਉਹਦੇ ਪਤੰਦਰ ਦਿਨ ਰਾਤ ਦਾਰੂ ਨਾਲ ਡੱਕਿਆ ਰਹੇ। ਕਦੇ ਕਦੇ ਨਿਉ ਝਾਕੀ ਜਾ ਰੱਬ ਕਰੀ, ਬਸ ਘੰਟਾ ਘੰਟਾ ਦੋ ਦੋ ਘੰਟੇ ਝਾਕੀ ਜੇ। ਉਹ ਬਸ ਮੈਨੂੰ ਲੱਗਾ 5-4 ਮਿੰਟਾਂ ਹੀ ਰਹਿ ਗਿਆ।
ਓਹੋ, ਮੈਂ ਉਹਦੀ ਗੱਲ ਨਹੀਂ ਕਰਦੀ ਪਈ, ਮੈਂ ਤੇ ਤੇਰੀ ਗੱਲ ਕਰ ਰਹੀ ਆ।
ਉਹ ਮੇਰਾ ਤੈਨੂੰ ਕੀ ਦੱਸੂ ਚੰਨੀ, ਮੇਰਾ ਤਾਂ ਉਦੋਂ ਵੀ ਬੁਰਾ ਹਾਲ ਹੈ।
ਉਹ ਮਾਸੀ ਵਾਲਿਆ, ਉਹ ਕਿਆ ਰੋਈ ਜਾਂਦਾ?
ਬਹਿਣ ਦੇ ਖਸਮ ਉਹਦੇ ਕੇ ਡਰਾਮਾ ਚੱਲਣ ਲੱਗ ਰਿਹਾ, ਪਰ ਜਾ ਬਹਿਣ ਚੋਦ। ਸੋ ਜਾ, ਸੋ ਜਾ।
ਮੇਰਾ ਵੀ ਬਹੁਤ ਬੁਰਾ ਹਾਲ ਹੈ, ਮੇਰੇ ਕੋਲ ਵੀ ਨਹੀਂ ਰਹਿ ਹੁੰਦਾ।
ਆ ਦੇਖ ਬੱਚਾ,
ਉਹ ਬਾਬਾ ਕਿੱਡਾ ਸੱਪ!
ਆ ਲੈ ਲਾ ਹੱਥ।
ਉਹ ਮਰਵਾਵੇਗਾ ਤੂੰ ਮੈਨੂੰ, ਮੈਂ ਨਹੀਂ ਲਾਉਂਦਾ ਹੱਥ ਇਹਦੇ।
ਮੰਨ ਗਿਆ ਬਾਬਿਆਂ ਨੂੰ?
ਹਾਂ ਬਾਬਾ, ਕੌਡੀ ਕੌਡੀ ਮੰਨ ਗਿਆ ਤੈਨੂੰ ਮੈਂ।
ਲੈ ਫਿਰ ਲੈ ਬੱਚਾ, ਹੁਣ ਦੁੱਖ ਦੱਸ, ਕੀ ਦੁੱਖ ਆ?
ਦੁੱਖ ਬਾਬਾ,
ਉਹ ਇੱਧਰ ਉੱਧਰ ਕੀ ਦੇਖੀ ਜਾਂਦਾ?
ਉਹ ਕੋਈ ਸੁਣ ਨਾ ਲਵੇ।
ਆਹੇ ਆ ਕੀ ਰੋਗ ਆ ਤੈਨੂੰ?
ਬਾਬਾ, ਮੇਰਾ ਸੱਪ ਫਣ ਨਹੀਂ ਚੱਕਦਾ।
ਅੱਛਾ, ਗੁਪਤ ਰੋਗ ਹੈ।
ਹੌਲੀ ਬਾਬਾ ਹੌਲੀ, ਕਿਉਂ ਗਾਹ ਪਾਉਣਾ? ਪੜਦੇ ਵਾਲੀ ਗੱਲ ਹੈ ਯਾਰ।
ਪਰਦੇ ਵਾਲੀ ਗੱਲ ਹੈ। ਲੈ ਬੱਚਾ, ਤੈਨੂੰ ਦੇਊਂਗਾ ਪੁੜੀਆਂ ਦੋ, ਅੱਧੀ ਪੁੜੀ ਰੋਜ਼ ਖਾ ਲਈ, ਠੀਕ ਆ? ਤੇਰਾ ਮੈਂ ਕਹਿਣਾ ਦਵਾਈ ਕੰਮ ਕਰੂਗੀ ਬੱਚਾ, ਦਵਾਈ ਕੰਮ ਕਿਉਂ ਨਹੀਂ ਕਰੂਗੀ?
ਕੰਮ ਕਰੂ ਦਵਾਈ? ਉਹ ਬਾਬਾ, ਇਹ ਦਵਾਈ ਪਹਿਲਾਂ ਹੀ ਵਰਤੀ ਹੈ ਕਿਸੇ ਤੇ।
ਉਹ ਮੈਂ ਕਹਾਂ ਜਿਹਨੇ ਵਰਤੀ ਆ ਦਵਾਈ। ਆ ਲੈ ਬੱਚਾ, ਇਹ ਆ ਪੁੜੀ ਚੱਕ।
ਇਹ ਇੱਕ ਵਾਰ ਚ ਲੈਣੀ ਆ ਬਾਬਾ?
ਓਏ ਇਹ ਅੱਧੀ ਅੱਧੀ ਲੈਣੀ ਹੈ ਬੱਚਾ, ਤੈਨੂੰ 4 ਦਿਨਾਂ ਦੀ ਦਵਾਈ ਦਿੰਨਾ।
ਅੱਛਾ। ਇਹ ਬਾਬਾ ਸੱਪ ਤੈਨੂੰ ਨਹੀਂ ਕੁਛ ਕਹਿੰਦਾ ਇਹ?
ਉਹ ਮੈਨੂੰ ਨਹੀਂ ਕਹਿੰਦਾ, ਮੈਂ ਤਾਂ ਪਾਲੇ ਨੂੰ ਦੁੱਧ ਪਿਲਾਉਣਾ ਰੋਜ਼। ਆ ਲੈ ਭਗਤਾ, ਕੱਢ ਰੁਪਈਆ 500।
ਬਾਬਾ 500?
ਉਹ 500 ਰੁਪਇਆ ਲੱਗਣਾ, ਨਹੀਂ ਤਾਂ ਦਵਾਈ ਫੜਾ ਇੱਧਰ।
ਉਹ ਬਾਬਾ ਯਾਰ, ਪੈਸੇ ਤਾਂ ਬਹੁਤ ਮੰਗੇ ਨੇ ਯਾਰ।
ਉਹ ਪੈਸੇ ਜ਼ਿਆਦਾ ਨਹੀਂ ਬੱਚਾ, ਪੈਸੇ ਘੱਟ ਨੇ, ਤੇਰਾ ਐਡਾ ਵੱਡਾ ਕੰਮ ਕਰਦਾ। ਆ ਲੈ, ਆ ਬਗਲੀ 'ਚ ਸੁੱਟ ਦੇ।
ਉਹ ਯਾਰ ਬਾਬਾ, ਸੱਪ ਡੰਗ ਮਾਰੂ।
ਉਹ ਨਹੀਂ ਮਾਰਦਾ ਬੱਚਾ ਡੰਗ, ਉਹ ਮਾਇਆ ਦੇ ਤਾਂ ਉੱਤੇ ਬਹਿੰਦਾ ਸੱਪ। ਆ ਲੈ ਪਾ ਦੇ ਚ।
ਉਹ ਤਾਂ ਠੀਕ ਹੈ, ਇਹ ਦੱਸ ਵੀ ਦਵਾਈ ਕੰਮ ਵੀ ਕਰੂਗੀ? ਮੇਰਾ ਮਨ ਨਹੀਂ ਖੜਦਾ ਬਾਬਾ ਕਿਸੇ ਵੈਦ ਤੇ ਨਾ ਡਾਕਟਰ ਤੇ।
ਉਹ ਮੈਂ ਤਾਂ ਕਹਿਣਾ ਤੈਨੂੰ ਘੋੜੇ ਵਾਂਗੂ ਹਿਣਕਣ ਲਾ ਦੂੰ, ਹਿਣਕਣ। ਆ ਲੈ ਪਾ ਬੱਚਾ, ਟਾਈਮ ਨਾ ਖਰਾਬ ਕਰ।
ਲੈ ਬਾਬਾ।
ਜੈ ਸੰਤਾਂ ਦੀ।
ਇਹਦਾ ਕੋਈ ਬੰਨ ਬਨੇਜ, ਕੁਛ ਖਾਣਾ ਪੀਣਾ ਕੋਈ ਹੋਰ?
ਇਹ ਬੱਚਾ ਅੱਧੀ ਪੁੜੀ ਲੈਣੀ ਹੈ ਤੂੰ।
ਅੱਛਾ।
ਤੇ ਜ਼ਿਆਦਾ ਨਹੀਂ ਖਾਣੀ, ਕਿਤੇ ਲਾਲਚ ਚ ਵੱਧ ਖਾ ਜੇ, ਤੇਰਾ ਕੰਮ ਖਰਾਬ ਹੋ ਜਾਊਗਾ।
ਦੁੱਧ ਨਾਲ ਲੈ ਲਾ ਫਿਰ ਇਹ?
ਦੁੱਧ ਨਾਲ ਲੈ ਲਈ।
ਠੀਕ ਹੈ ਬਾਬਾ।
ਠੀਕ ਹੈ ਬੱਚਾ, ਜੈ ਹੋ ਭਗਤਾਂ ਦੀ, ਜੈ ਸੰਤਾਂ ਦੀ।
ਜੈ ਸੰਤਾਂ ਦੀ।
ਮੈਂ ਤੇ ਸਿੱਧਾ ਮਿਲਣਾ ਜੰਮੀ ਬਸ।
ਤੂੰ ਏਦਾਂ ਕਰ, ਮੈਂ ਤੈਨੂੰ ਮਿਲਦੀ ਆ, ਤੂੰ ਮੇਰੇ ਪਿੰਡ ਦਾ ਐਡਰੈਸ ਨੋਟ ਕਰ।
अच्छा हाँ यार ठीक है, हाँ मैंने कहा टाइम पे तो कुछ चीज भी नहीं मिलती।
ਹਾਂ ਹਾਂ, ਖੰਭੇ ਤੋਂ ਸਿੱਧਾ।
ਪਿੰਡ ਬਾਗੜੀਆਂ, ਸਰਪੰਚਾਂ ਦੇ ਨਾਲ ਦਾ ਘਰ ਹੈ।
ਠੀਕ ਹੈ, ਪਿੰਡ ਦਾ ਠੀਕ ਹੈ।
ਚੱਲ ਫਿਰ ਮਿਲਦੇ ਹਾਂ, ਕੋਈ ਦੇਖ ਵੀ ਨਾ ਲਏ।
ਸੰਮੀ, ਤੈਨੂੰ ਪਤਾ ਹੈਗਾ ਮੇਰੀ ਆਦਤਾਂ ਦਾ।
ਚੰਗਾ ਮਿੱਠੇ।
ਇੱਕ ਮਿੱਠਾ ਤੂੰ ਕਰ ਦੇ।
Love you, miss you.
ਆਏ ਆਏ, ਇੱਕ ਹੋਰ। ਹਾਏ ਹਾਏ, ਚੱਲ ਚੰਗਾ ਚੰਗਾ ਚੰਗਾ, ਠੀਕ ਹੈ ਠੀਕ ਹੈ ਠੀਕ ਹੈ। ਹਾਂ ਹਾਂ, ਅੱਜ ਬੜੀਆ ਕਾਲਜੇ ਠੰਡਾ। ਪੁਰਾਣੀ ਮਸ਼ੂਕ ਤੋਂ ਪੁਰਾਣੀ ਹੋਇਆ ਕਰ। ਲੈ ਵੀ ਮੈਂ ਉਹ ਕਰਨ ਦੇ ਰੋੜਾ ਸਿਆ, ਇਹਨੂੰ ਹੁਣ ਪੱਕੀ ਤਰ੍ਹਾਂ ਲੀਕ ਲਿਖ ਤੇ ਜਦ ਤੋਂ ਲਿਆ ਮੈਂ ਹੁਣ ਕੋਲਾ ਕਾਲਾ ਉਹ ਕੰਧ ਤੇ ਲਿਖ ਲਾ, ਮੈਂ ਤਾਂ ਭੁੱਲ ਜਾਂਦਾ ਨਾ ਕਹਿਣ ਵਰਗੀ ਦਾਰੂ ਪੀ ਪੀ ਕੇ ਜ਼ਿਆਦਾ ਕਮਜ਼ੋਰ ਹੋ ਰਹੀ, ਕਿਤੇ ਕੋਈ ਉਰੇ ਦਾ ਵੀ ਨਾ ਜਾਵੇ ਐਡੀ ਛੇਤੀ।
ਉਹ ਮਾਸੀ ਵਾਲੇ, ਜਾਂਦਾ ਹੀ ਜਾਂਦਾ ਪੈਗ ਦਾ ਲਵਾ ਦੇ।
ਅਰੇ ਤੈਨੂੰ ਬਹਿਣ ਚੋਰ ਕੀ ਹੋ ਰਿਹਾ ਜਾ? ਪਹਿਲਾਂ ਤੂੰ ਕਹਿੰਦਾ ਸੀ ਮੈਂ ਨਸ਼ਾ ਨਹੀਂ ਨਸ਼ਾ ਨਹੀਂ, ਉਹ ਵੀ ਲਵਾ ਦਿਆ ਪੇਗ ਬਹਿਣ ਵਾਰ ਉੱਪਰ ਲੇਟਣ ਲੱਗ ਰਿਹਾ। ਮਸਾਂ ਮੇਰਾ ਫੋਨ ਆਇਆ ਬਿੰਦ ਕੁ ਬਾਅਦ, ਕਹਿੰਦਾ ਨਾਛੇ ਵਾਲੇ ਨਾਛੇ ਵਾਲੇ। ਪਰ ਜਾ ਬਹਿਣ ਚੋਦ।
ਉਹ ਮਾੜੇ ਦਾ ਲਾ ਦੇ ਦਾ ਯਾਰ ਨਾ ਗਿਆ। ਸਾਲਾ ਬਹੁਤ ਤੇਜ਼ ਦਾਰੂ ਲਈ ਫਿਰਦਾ, ਹੌਲੇ ਜਿਹੇ ਹੋ ਗਏ।
ਉਹ ਗੜਦੀ ਬਹਿਣ।